ਬਹੁਤ ਬਹੁਤ ਸਵਾਗਤ ਹੈ। ਲਗਾਤਾਰ ਕੋਸ਼ਿਸ਼ ਹੈ ਕਿ ਖਾਣ ਪੀਣ ਦੀਆਂ ਚੀਜ਼ਾਂ ਤਾਂ ਤੁਹਾਨੂੰ ਚੰਗੀਆਂ ਮਿਲਣੀਆਂ ਚਾਹੀਦੀਆਂ। ਤੇ ਇੱਕ ਹੋਰ ਗੱਲ ਕਿ ਇਸ ਟਾਈਮ ਦੇ ਉੱਪਰ ਬੱਚੇ ਬਹੁਤ ਬਿਮਾਰ ਹੋ ਰਹੇ ਆ, ਪੇਟ ਦੀ ਪ੍ਰੋਬਲਮ ਸਭ ਤੋਂ ਜ਼ਿਆਦਾ ਆ ਰਹੀ ਹੈ ਕਿ ਪੇਟ ਦਰਦ ਹੋਣ ਲੱਗ ਜਾਂਦਾ ਤੇ ਪੈਸੇ ਵੀ ਲੱਗਦੇ ਆ। ਕੋਸ਼ਿਸ਼ ਹੈ ਸਾਡੀ ਕਿ ਮਾੜਾ ਮਾੜਾ ਤੁਸੀਂ ਸੰਭਲ ਜਾਓ। ਦੂਜੀ ਗੱਲ ਕਿ ਫੂਡ ਸੇਫਟੀ ਵਾਲੇ ਮਾੜਾ ਮਾੜਾ ਦਾ ਕੁਝ ਕਰਨ, ਕੁਝ ਵੀ ਨਹੀਂ ਕਰਦੇ, ਹਾਲਾਤ ਬੱਤਰ ਹੈ। ਨਕੋਦਰ ਤੋਂ ਬਾਅਦ ਅੱਜ ਮਹਿਤਪੁਰ ਦੀ ਤਸਵੀਰ ਦਿਖਾਵਾਂਗੇ, ਹਾਲਾਤ ਇੱਥੇ ਵੀ ਮਾੜੇ ਆ। ਇੱਕ ਹੋਰ ਗੱਲ ਦੱਸ ਦਿਓ, ਅਸੀਂ ਜਦੋਂ ਵੀ ਖਬਰ ਕਰਦੇ ਹਾਂ ਇਹਨਾਂ ਰੇਹੜੀਆਂ ਦੀ ਤਾਂ ਪਹਿਲਾਂ ਤਕਰੀਬਨ ਤਿੰਨ ਮਹੀਨੇ ਹੋ ਗਏ ਕਿਹਾ ਹੋਇਆ, ਬਾਈ ਜੀ ਸਫਾਈ ਕਰ ਲਓ, ਕਰ ਲਓ, ਔਰ ਲਗਾਤਾਰ ਦੋ ਦਿਨ ਪਹਿਲਾਂ ਦੱਸ ਕੇ ਜਾਂਦੇ ਹਾਂ, ਬਾਈ ਜੀ ਜੇਕਰ ਤੁਸੀਂ ਨਹੀਂ ਕੁਝ ਕਰੋਗੇ ਤਾਂ ਮਜਬੂਰੀ ਬਣ ਜੂਗੀ। ਰੰਜਿਸ਼ ਦੁਸ਼ਮਣੀ ਕਿਸੇ ਨਾਲ ਨਹੀਂ ਹੈ, ਪਰ ਖਾਣ ਪੀਣ ਦੀਆਂ ਚੀਜ਼ਾਂ ਚੰਗੀਆਂ ਮਿਲਣੀਆਂ ਚਾਹੀਦੀਆਂ। ਤਾਜ਼ੀ ਦੀ ਤਾਜ਼ਾ ਤਸਵੀਰ ਮਹਿਤਪੁਰ ਦੀ ਦਿਖਾਵਾਂਗੇ। ਇਹ ਬਾਈ ਦੀ ਮਹਿਤਪੁਰ ਦੀ ਤਸਵੀਰ ਹੈ, ਇਸ ਦੇ ਅੰਦਰ ਦਾ ਦ੍ਰਿਸ਼ ਦਿਖਾਵਾਂਗੇ, ਇਹ ਬਾਈ ਕੀ ਕੀ ਕਰਦਾ, ਕੀ ਨਹੀਂ ਕਰਦਾ, ਕਿੱਦਾਂ। ਪਹਿਲੀ ਤਸਵੀਰ ਇਹ ਬਾਈ ਜੀ ਇੱਧਰ ਦੇਖ ਲਓ, ਇੱਥੇ ਬਾਈ ਖੜਾ ਵਾ, ਇਹਦੇ ਸਿਰ ਤੇ ਤੁਸੀਂ ਦੇਖ ਲਓ ਕੁਝ ਪਾਇਆ ਹੋਇਆ ਹੈ ਕਿ ਨਹੀਂ ਪਾਇਆ। ਇਹਦੇ ਬਾਈ ਨਾਲ ਗੱਲ ਕਰਾਂਗੇ ਕਿ ਸਿਰ ਢੱਕਣਾ ਜ਼ਰੂਰੀ ਹੈ, ਪਰ ਇਦਾਂ ਦਾ ਕੁਝ ਵੀ ਨਹੀਂ ਹੈ। ਤੇ ਹਾਲਾਤ ਅੱਜ ਮਹਿਤਪੁਰ ਦੀ ਇੱਕ ਰੇਹੜੀ ਦੇ ਤੁਹਾਡੇ ਸਾਹਮਣੇ, ਉਹ ਬਾਈ ਨੇ ਦੇਖ ਲਓ ਸਾਹਮਣੇ ਢੱਕਣਾ ਹੁਣ ਸ਼ੁਰੂ ਕਰਤਾ। ਆਉਣ ਤੋਂ ਪਹਿਲਾਂ ਨੰਗੇ ਸੀਗਾ, ਆਉਣ ਤੋਂ ਪਹਿਲਾਂ ਨੰਗੇ ਸੀ, ਹੁਣ ਬਾਈ ਨੇ ਢੱਕਣਾ ਸ਼ੁਰੂ ਕਰਤਾ। ਬਾਈ ਜੀ ਢੱਕ ਕੇ ਰੱਖਣਾ ਚਾਹੀਦਾ ਨਾ। ਤੇ ਅੱਜ ਉਹ ਵੀ ਤਸਵੀਰ ਹੈ, ਇੱਥੇ ਤਾਂ ਹਾਲਾਤ ਕੁਝ ਹੋਰ ਹੀ ਬਿਆਨ ਕਰਦੇ ਆ, ਜਿੱਦਾਂ ਕਿ ਮੈਂ ਪਹਿਲਾਂ ਦੱਸਤਾ, ਹਾਲਾਤ ਚਿੰਤਾਜਨਕ ਹੈ ਸਾਰੇ ਕਿਤੇ। ਤਾਂ ਇੱਧਰ ਦੇਖ ਲਓ, ਇਹ ਬਾਈ ਦਾ ਆਟਾ ਇਹਦਾ ਵੀ ਉਦਾਂ ਹੀ ਪਿਆ ਸਾਰਾ। ਇਦੋਂ ਅੱਗੇ ਦੇਖੋ ਕਿ ਨਾਲ ਨਾਲ ਇਹ ਤਸਵੀਰ ਦੇਖ ਲਓ ਕਿ ਇਹ ਇੱਥੋਂ ਸਟਾਰਟਿੰਗ ਹੋ ਜਾਂਦੀ ਹੈ। ਆ ਕੀ ਬਾਈ ਸਰਫ ਹੈ ਕਿ ਕੀ ਪਿਆ ਹੋਇਆ? ਆ ਕੀ ਹੈ? ਆ ਇਦਾਂ ਆ ਰੱਖਿਆ ਹੋਇਆ ਕੰਧ ਦੇ ਨਾਲ। ਆ ਕੀੜੇ ਮਕੌੜੇ ਦੇਖ ਲਓ ਬਾਈ, ਕੈਮਰਾ ਕੋਲ ਮਾੜਾ ਜਿਹਾ ਨੇੜੇ ਆ ਕੇ ਦਿਖਾ, ਇੱਥੇ ਨੇੜੇ ਨੇੜੇ ਹੋ ਕੇ ਦਿਖਾ ਦੇ ਇੱਕ ਵਾਰ ਚੰਗੀ ਤਰ੍ਹਾਂ, ਆ ਕੀੜੇ ਵਗੈਰਾ ਕਿੱਦਾਂ ਤੁਰੇ ਫਿਰਦੇ ਆ। ਇਹ ਨੇ ਹਾਲਾਤ ਅੱਜ ਕੱਲ੍ਹ ਰੇਹੜੀਆਂ ਦੇ। ਲਗਾਤਾਰ ਕੋਸ਼ਿਸ਼ ਸਾਡੀ। ਤੇ ਇਹ ਤੋਂ ਅੱਗੇ ਪਿੱਛੇ ਦੇ ਹਾਲਾਤ ਵੀ ਹੋਰ ਦਿਖਾਵਾਂਗੇ। ਆ ਬਾਈ ਨੇ ਦੇਖ ਲਓ ਕਿੰਨਾ ਵਧੀਆ ਜੁਗਾੜ ਲਾ ਕੇ ਇਹਨੂੰ ਢੱਕ ਲਿਆ ਵਾ ਇੱਥੇ ਆ। ਤੇ ਉਧਰ ਬਾਈ ਜੀ ਸਾਹਮਣੇ ਉਹ ਬੀੜੀਆਂ ਸਿਗਰਟਾਂ ਆਪ ਦਾ ਪੂਰਾ ਇੰਜੋਏ ਕਰ ਰਿਹਾ ਸਾਹਮਣੇ ਖੜਾ। ਤੇ ਦੂਜੀ ਆਟੇ ਦੀ ਤਸਵੀਰ ਹੈ। ਇੰਨੇ ਮਾੜੇ ਹਾਲਾਤ ਮੈਂ ਕੀ ਦੱਸਾਂ ਤੇ ਕੀ ਤੁਸੀਂ ਸੋਚੋਗੇ। ਆਹ ਦੇਖ ਲਓ ਕੀ ਹੈ ਇਹ ਹਾਲਾਤ, ਆਟਾ ਕਿੱਥੇ ਰੱਖਿਆ ਹੋਇਆ ਇਹਨੇ ਬਾਈ ਨੇ ਢੱਕ ਕੇ ਬਾਈ ਜੀ ਢੱਕਿਆ ਹੋਇਆ ਯਾਰ, ਇਦਾਂ ਦਾ ਨਾ ਕਰੋ ਇੰਨੀ ਯਾਰ ਬਾਈ ਯਾਰ ਬੇਸ਼ਰਮੀ ਦੀ ਵੀ ਕੋਈ ਹੱਦ ਹੁੰਦੀ ਹੈ।
नहीं, आटा तो ढके हैं, टेबल पर रखे हैं। हाँ हाँ, आ देखो साहब। नहीं नहीं, बात तो आपका है ही है।
ਆ ਹੁਣ ਤਾਂ ਢੱਕ ਲੂੰਗਾ ਯਾਰ, ਹੁਣ ਮੈਂ ਆ ਗਿਆ ਤਾਂ ਹੁਣ ਤੂੰ ਢੱਕੂੰਗਾ, ਪਰ ਪਹਿਲਾਂ ਦੇ ਹਾਲਾਤ ਦੱਸ।
नहीं, अच्छा, नहीं ढका ही था
ਇਹ ਲਾਈਵ ਚੱਲ ਰਿਹਾ, ਇਦਾਂ ਦਾ ਨਹੀਂ ਯਾਰ, ਕਿੱਥੇ ਢੱਕਿਆ? ਨਾ ਝੂਠ ਬੋਲ, ਨਾ ਨਾ ਝੂਠ ਬੋਲ ਬਾਈ ਯਾਰ, ਮੇਰੀ ਮਰਜ਼ੀ ਨਹੀਂ ਹੈ।
उस समय ढका। चलो ठीक है भाई, आपकी बात है।
ਮੇਰੇ ਦੇਖ ਇੱਕ ਮਿੰਟ ਬਾਈ, ਮੇਰੇ ਤੇਰੇ ਨਾਲ ਕੋਈ ਦੁਸ਼ਮਣੀ ਹੈ ਮੇਰੀ?
नहीं नहीं भाई, वो तो कोई बात नहीं। नहीं बहुत कुछ नहीं है ना।
ਕੋਈ ਨਹੀਂ ਹੈ ਨਾ, ਇਨਸਾਨੀ ਤੌਰ ਤੇ ਸਾਡਾ ਭਰਾ ਮੈਂ ਤੂੰ, ਇਦਾਂ ਦੀ ਗੱਲ ਨਹੀਂ ਹੈ, ਪਰ ਯਾਰ ਸਫਾਈ ਤਾਂ ਜ਼ਰੂਰੀ ਹੈ ਨਾ, ਜ਼ਰੂਰੀ ਹੈ ਨਾ।
हाँ भाजी, ये तो है। नहीं, ये तो बात सही है भाजी।
ਸਫਾਈ ਨਹੀਂ ਕਰੋਗੇ ਤਾਂ ਯਾਰ ਲੋਕ ਬਿਮਾਰ ਹੋ ਰਹੇ, ਲਗਾਤਾਰ ਬਿਮਾਰੀਆਂ ਦੇ ਭੇਟ ਚੜ ਰਿਹਾ। ਤੇ ਆ ਆਪਾਂ ਮੈਂ ਦਿਖਾ ਰਿਹਾ ਸੀ ਤੁਹਾਨੂੰ, ਇਹਦੇ ਵਿੱਚ ਆ ਬਾਈ ਨੇ ਆ ਰੱਖਿਆ ਹੋਇਆ ਇਦਾਂ ਕਰਕੇ, ਆ ਉਦਾਂ ਉਦਾਂ ਹੀ ਢਕਿਆ ਨਹੀਂ, ਕੁਛ ਨਹੀਂ।
होने को नहीं। हाँ देख लो, देख लो भाजी।
ਆ ਉਹ ਕੀੜੇ ਦੇਖ ਲਓ ਬਾਈ ਜੀ ਉੱਪਰ ਕਿਦਾਂ ਤੁਰੇ ਫਿਰਦੇ ਆ, ਆ ਨੇੜੇ ਆ ਨੇੜੇ।
ये भाजी थोड़ा सीजन ऐसा है ना।
ਇਹ ਯਾਰ ਸੀਜ਼ਨ ਕਿਹੜਾ ਸੀਜ਼ਨ ਹੈ, ਕਿਹੜਾ ਇਦਾਂ ਆ ਥੱਲੋਂ ਉੱਪਰ ਕਿਤੇ ਰੱਖਿਆ ਹੋਇਆ। ਆ ਦੇਖ ਬਾਈ ਜੀ, ਇੱਥੇ ਆਟਾ ਰੱਖਿਆ ਹੋਇਆ, ਮੈਦਾ ਰੱਖਿਆ ਆ, ਆ ਰੱਖਿਆ ਖਾਲੀ ਹੈ। ਤੇ ਯਾਰ ਇਹਦੀ ਸਫਾਈ ਕਿਹੜੀ ਅਸੀਂ ਤਾਂ ਨਹੀਂ ਆ ਕੇ ਕਰਨੀ। ਜਾਂ ਬਾਈ ਰੇਹੜੀ ਸਾਨੂੰ ਦਿਓ ਤਾਂ ਯਾਰ ਇਹਦੀ ਸਫਾਈ ਕਰ ਲਾਂਗੇ ਫਿਰ। ਇਹੀ ਹੈ, ਇੰਨੇ ਹਾਲਾਤ ਮਾੜੇ ਨਹੀਂ ਹੋਣੇ ਚਾਹੀਦੇਗੇ। ਇੱਧਰ ਆ ਬਾਈ ਨੇ ਆ ਦੇਖ ਲਓ, ਆ ਕੀ ਹੈ, ਆ ਰੰਬਾ ਵਗੈਰਾ ਇੱਕ ਇੱਥੇ ਆ। ਇਹ ਯਾਰ ਹਾਲਾਤ ਕੀ ਬਣੇ ਪਏ ਆ, ਦੇਖੋ ਆ ਆ ਚੀਜ਼ ਆ ਮਹਿਤਪੁਰ ਦੇ।
ये जो रंभा है ना सर, इधर कभी मिट्टी मुट्टी देखो, नहीं तो है।
ਇਹੋ ਜਿਹੀ ਚੀਜ਼ਾਂ ਨੂੰ ਦਿਖਾ ਕੇ ਬਾਈ ਦੁੱਖ ਆਉਂਦਾ ਸਾਨੂੰ ਯਾਰ। ਲੋਕਾਂ ਨੇ ਖਾਣਾ ਪੀਣਾ, ਲੋਕ ਤੇਰੇ ਬੈਕ ਸਾਈਡ ਆ ਕੇ ਨਹੀਂ ਦੇਖਦੇ, ਅੱਗੋਂ ਖਾ ਕੇ ਮੁੜ ਜਾਂਦੇ ਆ। ਤਾਂ ਇੱਧਰ ਹਾਲਾਤ ਹੋਰ ਦਿਖਾਊਂਗਾ। ਅੱਗੇ ਦੇਖ ਲਓ, ਪੂਰਾ ਜੰਗਲ ਇੱਥੇ ਬਣਿਆ ਹੋਇਆ, ਕੋਈ ਸਫਾਈ ਨਹੀਂ, ਕੋਈ ਕੱਖ ਦਾ ਕਿ ਸਫਾਈ ਯਾਰ ਕਿੱਥੇ ਕਹਿ ਸਕਦੇ ਆ ਕਿ ਸਫਾਈ ਹੈ। ਉਧਰ ਦਿਖਾ ਦਿਓ, ਉਹ ਹੱਸਦਾ ਬਾਈ ਦੇਖ ਲਾ, ਇਹਦਾ ਹਾਸੇ ਦਾ ਕਾਰਨ ਪੁੱਛੂੰਗਾ ਇਹਦੇ ਇਹਦੇ ਕੋਲ ਕੇ। ਆਹ ਦੇਖ ਲਓ, ਤਾੜੀਆਂ ਮਾਰ ਰਿਹਾ, ਦੇਖ ਕਿੰਨੀ ਸ਼- ਐਦੋਂ ਹਾਲਾਤ ਹੋਰ ਸ਼ਰਮ ਜਾਂ ਸ਼ਰਮਨਾਕ ਕੀ ਹੋ ਸਕਦਾ ਕਿ ਹੱਸ ਰਿਹਾ। ਬਾਈ ਜੀ, ਤਮਾਸ਼ਾ ਲੱਗਿਆ ਹੋਇਆ, ਤਮਾਸ਼ਾ ਹੱਸ ਰਹੇ ਹੋ ਤਮਾਸ਼ਾ। ਫੂਡ ਸੇਫਟੀ ਬਾਰੇ ਨੂੰ ਕ- ਕ- ਕਵਾਂਗੇ ਕਿ ਇਸ ਨੂੰ ਬੈ- ਇਹ ਰੇਹੜੀ ਬੈਨ ਹੋਣੀ ਚਾਹੀਦੀ ਹੈ।
आ देखो आप आ देखो आ दुकान, एक मिनट एक मिनट, नहीं एक मिनट, आप मेरा बात सुनो।
ਤਮਾਸ਼ਾ ਲੱਗਿਆ ਹੋਇਆ, ਦੱਸੋ ਤੁਸੀਂ ਹੱਸ ਰਹੇ ਹੋ, ਲੋਕਾਂ ਨਾਲ ਜੇ ਖਿਲਵਾੜ ਕਰ ਰਹੇ ਹੋ, ਹੱਸ ਰਹੇ ਹੋ, ਤਾੜੀਆਂ ਮਾਰ ਰਹੇ ਹੋ, ਕੀ ਹੈ? ਤਾੜੀਆਂ ਕਿਉਂ ਮਾਰੋ, ਕੀ ਹੈ ਦੱਸ? ਕਿ ਗੰਦ ਖਵਾਉਂਗੇ ਯਾਰ ਦੱਸ?
नहीं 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 ताड़िया मारे काहे का नहीं।
ਗੱਲ ਮੈਂ ਕਦੀ ਗੁੱਸੇ 'ਚ ਗੱਲ ਨਹੀਂ ਕੀਤੀ ਕਿ ਗੰਦ ਖਵਾਉਂਗੇ ਦੱਸੋ।
एक मिनट, छोटी सी बात, मेरा बात सुनो
ਉਹ ਹੱਸ ਰਿਹਾ, ਉਹ ਬਾਈ ਉੱਪਰ ਪਰ ਹੱਸ। ਹਾਂ ਬਾਈ, ਦੱਸ ਕਿਉਂ ਹੱਸ ਰਿਹਾ ਸੀ ਯਾਰ? ਕੀ ਤਮਾਸ਼ਾ ਲੱਗਿਆ ਇੱਥੇ?
मैं तो यार हंस रहा था और क्या कर रहा कहाँ पर ताले?
ਤੂੰ ਤਾੜੀਆਂ ਮਾਰ ਰਿਹਾ ਸੀ, ਕੀ ਹੱਸ ਰਿਹਾ ਸੀਗਾ? ਕੀ ਹੈ? ਸਫਾਈ ਕਰ ਲਓ ਯਾਰ, ਦੱਸ।
यार मैं अब बहू का अड्डा बहू वो
ਤਾੜੀਆਂ ਮਾਰ ਮਾਰ ਕੇ ਹੱਸ ਰਿਹਾ ਯਾਰ।
एक मिनट।
सफाई करेगा कि मैं?
ਪਰ ਛੱਡ ਯਾਰ, ਕੀ ਲੈਣਾ ਦੱਸ?
नहीं आप मेरा बात सुनो, सुनते ही नहीं मेरा बात।
ਫੂਡ ਸੇਫਟੀ ਵਾਲ ਦੱਸ ਕੇ ਤੇ ਕਵਾਂ ਯਾਰ ਤੇਰੇ ਕੋਲ ਆਵਾਂਗੇ। ਹਾਂ, ਤੂੰ ਦੱਸ, ਤੂੰ ਗੱਲ ਕਰ।
आप मैं दिखा दो, ये ये दुकान आ देखो, आ देखो झाड़ू मार के कहाँ रखा है, ये देखो झाड़ू मार के कहाँ रखा, आ देखो झाड़ू मार के कहाँ रखे है।
ਹਾਂ, ਦੁਕਾਨ ਦਿਖਾ, ਦੁਕਾਨ ਤੇਰੀ ਹੈ ਯਾਰ, ਅਸੀਂ ਕੀ ਕਰੀਏ? ਦੁਕਾਨ ਤੇਰੀ। ਹਾਂ, ਦਿਖਾ ਦੇਣਾ, ਦੱਸ ਕੀ ਕਹੀਏ ਇਹਨੂੰ ਯਾਰ? ਝਾੜੂ ਮਾਰ ਕੇ, ਇੱਕ ਮਿੰਟ ਯਾਰ, ਇਹ ਮ- ਜੋ ਸਾਨੂੰ ਜੋ ਸਾਨੂੰ ਦੇਖ ਰਹੇ ਆ, ਜੋ ਸਾਨੂੰ ਦੇਖ ਰਹੇ ਆ, ਅਸੀਂ ਉਹ ਉਹਨਾਂ ਨੂੰ ਉਹ ਦੱਸਣਗੇ ਭਾਈ ਜੀ ਆ ਬਾਈ ਨੇ ਝਾੜੂ ਮਾਰ ਕੇ ਰੱਖਿਆ, ਨੇੜੇ ਹੋ ਕੇ ਦਿਖਾ ਦੇ ਯਾਰ।
नहीं आप इनको देखो, इधर देखो, ये दुकानदार है, अब आप देखो कहाँ रखा है बेटा।
ਝਾ ਹਾਂ ਚਾ ਦਿਖਾ ਦਿਖਾ ਦੇਣਾ। ਆ ਦੇ, ਗੱਲ ਤਾਂ ਹੱਸਣ ਦੀ ਹੈ ਨਾ, ਹੱਸਣ ਦਾ ਕੀ ਮਤਲਬ ਬਣਦਾ?
नहीं नहीं चाहिए बात,
ਕੈਮਰਾਮੈਨ ਜ਼ੂਮ ਨਹੀਂ ਕਰਨਾ, ਇੱਧਰ ਨੇੜੇ ਆ ਕੇ ਦਿਖਾ ਦੇ। ਕੋਈ ਨਹੀਂ, ਆ ਆ ਆ ਦਿਖਾ ਦੇ ਨੇੜੇ ਆ ਕੇ, ਆ ਆ ਬਾਈ ਨੇ ਰੱਖਿਆ ਵਾ।
देखो अब सारा कुछ हम ही करे जाए, आप देखो ऐसा बात नहीं है भाई,
ਆ ਦੇ ਆ ਆ ਦੇਖ ਲਓ, ਆ ਹਾਲਾਤ ਆ ਬਈ ਸਫਾਈ ਇੱਥੇ ਆ ਆ ਦੇਖ ਲਓ।
जो आपका नियम है भाई।
ਹੁਣ ਜਿੱਥੇ ਯਾਰ ਤੂੰ ਮ- ਸਫਾਈ ਕਰਕੇ ਰੱਖੀ ਹੈ, ਸਾਨੂੰ ਪਤਾ ਵਾ। ਉਹ ਬਾਈ ਉੱਚੀ ਉੱਚੀ ਤਾੜੀਆਂ ਮਾਰ ਕੇ ਹੱਸਣ ਲੱਗ ਗਿਆ, ਵਾਹ ਵੀ ਵਾਹ। ਇਹ ਬਰਾਬਰ ਇਹਨਾਂ ਦਾ ਕੰਮ ਵਧੇ ਫੁੱਲੇ, ਆਪਾਂ ਕਹਿੰਦੇ ਹੋਰ ਇਸੇ ਤਰ੍ਹਾਂ ਬਿਮਾਰੀਆਂ ਵੰਡਦੇ ਰਹਿਣ, ਉਹ ਫੂਡ ਸੇਫਟੀ ਵਾਲੇ ਆਉਣ। ਆ ਪਿੱਛੇ ਦੀ ਆ ਦੇਖ ਲਓ, ਆ ਦੇਖ ਲਓ ਯਾਰ, ਪਿੱਛੇ ਇੱਥੋਂ ਇੱਥੋਂ ਮ- ਮੱਖੀਆਂ ਵਗੈਰਾ ਨਹੀਂ ਜਾਂਦੀਆਂ। ਆ ਪਿੱਛੇ ਤਾਂ ਯਾਰ ਪੂਰਾ ਇੱਥੇ ਗਟਰ ਬਣਿਆ ਹੋਇਆ ਵਾ, ਦੱਸ। ਇਹ ਗਟਰ ਬਣਿਆ ਹੋਇਆ ਬਾਈ ਯਾਰ, ਇੱਥੇ ਗਟਰ ਬਣਿਆ ਪਿਆ, ਦੱਸੋ ਕੀ ਕਰ ਲਓਗੇ? ਇੱਥੋਂ ਮੱਖੀਆਂ ਵਗੈਰਾ ਨਹੀਂ ਆਉਂਦੀਆਂ ਗੀਆਂ। ਜੋ ਸੱਚਾਈ ਇਹ ਦਿਖਾਵਾਂਗੇ ਬਾਈ ਯਾਰ, ਅਸੀਂ ਇਹ ਮੁੱਕਰਦੇ ਨਹੀਂ। ਤੇਰੇ ਕੋਲ ਉੱਥੇ ਆ ਜਾਊਂਗਾ, ਤੇਰਾ ਪੱਖ ਲਵਾਂਗਾ ਕਿ ਤੇਰਾ ਦਿਖਾਊਂਗਾ ਉੱਥੇ ਆ ਕੇ। ਦਿਖ- ਜਾਂ- ਬਾਈ ਕਹਿੰਦਾ ਕਿ ਤੁਸੀਂ ਮੇਰਾ ਉੱਥੇ ਦਿਖਾਓ, ਅੱਗੇ ਮੇਰੀ ਬੜੀ ਸਫਾਈ ਉੱਥੇ, ਕਿਉਂ ਉੱਥੇ ਦਿਖਾਓ? ਜੋ ਸਭ ਹੱਕ ਬਣਦਾ, ਜੋ ਸਾਡਾ ਫਰਜ਼ ਹੈ, ਪੂਰਾ ਕਰਾਂਗੇ। ਆ ਦੇਖ ਲਓ, ਪਿੱਛੇ ਗਟਰ ਪੂਰਾ ਬਣਿਆ ਹੋਇਆ, ਪਿੱਛੇ ਚੰਗੀ ਤਰ੍ਹਾਂ ਹਾਲਾਤ ਦੇਖ ਲਓ, ਆ ਗੱਟੇ ਵਗੈਰਾ ਪੂਰਾ। ਕੀ ਇਹ ਬਾਈ ਦੀ ਰੇਹੜੀ ਹੈ ਬਈ। ਆ ਜੋ ਬਾਈ ਗੁੱਸਾ ਕਰਦਾ ਕਿ ਇੱਧਰ ਆ ਪੱਲੀਆਂ ਲਾ ਕੇ ਆ ਬਣਾਇਆ ਹੋਇਆ। ਇੱਧਰ ਵੀ ਦੇਖ ਲਓ, ਭਾਂਡੇ ਬਾਈ ਧੋਂਦਾ ਪਿਆ। ਆ ਜਾ ਬਾਬਾ, ਕਾਕੇ ਦੀ ਉਹ ਬਾਈ ਦੀ ਉਮਰ ਕਿੰਨੀ ਹੈ? ਕੀ ਭਾਂਡੇ ਧੋ ਦੂਗਾ ਦੱਸ?
ਆਹ ਦੇਖ ਲਓ, ਆ ਭਾਂਡੇ ਧੋ ਰਿਹਾ। ਇਹਦੀ ਉਮਰ ਕਿੰਨੀ ਹੈ ਪੁੱਛਾਂਗੇ ਅਸੀਂ। ਆਵਾਂਗੇ ਤੇਰੇ ਕੋਲ, ਤਾੜੀਆਂ ਦਾ ਵੀ ਜਵਾਬ ਲਵਾਂਗਾ ਯਾਰ। ਤਾੜੀਆਂ ਮਾਰ ਉੱਥੇ ਚੱਲ ਕੇ। ਲੋਕਾਂ ਨੂੰ ਬਿਮਾਰੀਆਂ ਤੋਂ ਵੰਡ ਕੋਈ ਨਹੀਂ, ਸਾਡਾ ਕੋਈ ਫੜਨ ਫਰਜ਼ ਲੜਨਾ ਨਹੀਂ ਹੈ, ਪਰ ਗੁੱਸਾ ਉਦੋਂ ਆਉਂਦਾ ਯਾਰ ਜਦੋਂ ਕੋਈ ਬੰਦਾ ਅਮ, ਅੱਗੋਂ ਤਾੜੀਆਂ ਮਾਰ ਮਾਰ ਕੇ ਹੱਸੇ, ਕਵੇ ਨਹੀਂ ਵੀ ਹਾਂ ਠੀਕ ਆ ਅਸੀਂ ਕਰਾਂਗੇ, ਚੰਗਾ ਲੱਗਦਾ ਹੈਗਾ। ਤਾਂ ਆ ਬਾਈ ਬੈਠਾ ਆ ਕਾਕਾ, ਆ ਪਾਣੀ ਹੈ, ਇੰਨੇ ਪਾਣੀ ਦੇ ਆ ਪਾਣੀ ਖਤਮ ਹੈ, ਪਾਣੀ ਖਤਮ ਹੈ। ਇਹ ਕਰਦਾ ਆ ਮੇਰੇ ਬੂਟਾਂ ਤੱਕ ਲੱਗਿਆ ਜਾਂਦਾ ਇੱਥੇ ਜੋ ਗੰਦਗੀ ਹੈ, ਮੇਰੇ ਬੂਟਾਂ ਤੱਕ ਇਹ ਲੱਗ ਰਿਹਾ।
भाई मैं नहीं कहता हूँ, जो आप दिखा दो।
ਹਾਂ ਦੇਖ ਲਓ ਕਿ ਇਹਦੀ ਕਿੰਨੀ ਕਿੰਨੀ ਉਮਰ ਹੈ, ਕਿੰਨੀ ਉਮਰ ਹੈ, ਕਿੰਨੀ ਉਮਰ ਹੈ ਅੱਜ ਬੱਚੇ ਦੀ, ਕਿੰਨੀ ਉਮਰ ਹੈ?
हाँ, कोई कमी है देखो। किसका? हाँ, ये भाई, वो जिसकी उम्र कम है भाजी। इसका जो भाई है, सुनो सुनो, इसका भाई इससे नहीं, इससे आप पूछ सकते हो।
ਕੰਮ ਹੈ ਤੇ ਫਿਰ ਕਿਹਨੂੰ ਕਿਉਂ ਰੱਖਿਆ ਹੋਇਆ ਇੱਥੇ? ਭਾਈ ਜੀ ਉੱਥੇ ਤੇਰੇ ਕੋਲ ਆਉਂਗਾ, ਉੱਥੇ ਆਉਂਗਾ, ਤੇਰੇ ਨੂੰ ਪੁੱਛੂੰਗਾ ਆ ਕੇ, ਤੇਰਾ ਪੱਖ ਉੱਥੇ ਚੱਲ ਰੇਹੜੀ ਤੇ, ਤੇਰੇ ਕੋਲ ਜਵਾਬ ਸਾਰੇ ਲੈਣੇ ਆ, ਪਰ ਇਹ ਮੌਕੇ ਦੇ ਹਾਲਾਤ ਕਿਹੜੇ ਆ, ਉਹ ਪਹਿਲਾਂ ਦਿਖਾ ਲੈਣ ਦੇ ਸਾਨੂੰ।
हाँ हाँ, ये तो बात ठीक है। हम्म,
ਆਹ ਦੇਖ ਲਓ ਇਹ ਹਾਲਾਤ।
हाँ, देख सकते हो आप।
ਇੱਧਰ ਆ ਬੱਚੇ ਗਿੱਲਾ ਕਪੜਾ ਪਾ ਕੇ ਆ ਰੱਖਿਆ ਹੋਇਆ ਆ। ਇਹਨਾਂ ਦੇ ਬਿੱਲੀ ਕਾਸ਼ੀ ਜੀ ਕਿੰਨਾ ਕਿੰਨਾ ਜੰਗਾਲ ਚੜਿਆ ਹੋਇਆ। ਉਦਾਂ ਹੀ ਆਲੂ,
हम्म, देख लो।
ਪਤਾ ਨਹੀਂ ਫੂਡ ਸੇਫਟੀ ਵਾਲੇ ਕਿੱਥੇ ਜਾਂਦੇ ਆ। ਆ ਦੇਖ, ਆਹ ਦਿਖਾਵਾਂਗੇ ਯਾਰ। ਆ ਦੇ, ਇੱਕ ਮਿੰਟ ਇੱਧਰ ਰੱਖ ਲਈਏ। ਆਲੂ ਦੇਖ ਲਓ, ਬੜੇ ਵਧੀਆ ਬਾਈ ਨੇ ਆਲੂ। ਬਾਕੀ ਮੈਂ ਇਹ ਕੁਛ ਜ਼ਿਆਦਾ ਬੋਲਣਾ ਨਹੀਂਗਾ।
नहीं नहीं, देख लो भाजी, जो है तो आपके पास सही है, जो हम नहीं कहें।
ਹਾਂ ਤੇ ਹੱਥ ਤਾਂ ਚੱਲ ਮੇਰੇ ਵੀ ਉਹ ਇੱਥੇ ਆਪਾਂ ਗਏ ਸੀ ਤੇ ਉਹ ਆਟਾ ਵਗੈਰਾ ਲੱਗ ਗਿਆ।
हाँ, ये इसी का लगा है।
ਆਹ ਦੇਖ ਲਓ ਆਲੂ ਕੱਟ ਕੱਟ ਕੇ। ਇਸੀ ਕਾ ਲਗਾ ਹੈ, ਆਪਾਂ ਕਹਿੰਦੇ ਕਿਸੇ ਹੋਰ ਕਾ ਲਗਾ ਹੈ।
हाँ, देख लो।
ਮਾੜਾ ਮੋਟਾ ਸਫਾਈ ਤਾਂ ਜ਼ਰੂਰੀ ਹੈ ਕਿ ਸਫਾਈ ਨਹੀਂ?
नहीं नहीं, सफाई जरूरी है।
ਆਹ ਦੇਖ ਲਾ, ਜ਼ਰੂਰੀ ਇੱਥੇ ਰੱਖਣੇ ਆ? ਆ ਕੀੜੇ ਮਕੌੜੇ ਉਦੋਂ ਤੁਰੇ ਫਿਰਦੇ ਆ ਅੱਗੇ। ਆਹ ਦੇਖ ਲਾ, ਆ ਬਾਈ ਨੇ ਇੱਥੇ ਰੱਖਿਆ ਹੋਇਆ ਮੱਖਣ ਉੱਪਰ ਰੱਖਿਆ।
मक्खन
ਇਹ ਤਾਂ ਮੱਖੀਆਂ ਵੀ ਤਾਂ ਬੈਠਦੀਆਂ ਹੋਣਗੀਆਂ, ਹੁਣ ਪਤਾ ਨਹੀਂ ਕਿਸ ਨੂੰ ਦੇਣਾ ਹੈ ਕਿ ਕੀ ਕਰਨਾ ਆ।
नहीं,
ਆ ਇੱਧਰ ਆ ਵਿੱਚ ਬਰਫ਼ ਪਾ ਕੇ ਇਹ ਕੀ ਹੈ?
मक्खन
ਮੱਖਣ ਕਿ ਪਨੀਰ ਹੈ ਵਿੱਚ? ਮੜ ਨੇੜੇ ਆ ਜਾ, ਕੋਈ ਨਹੀਂ, ਦਿਖਾ ਦੇ।
नहीं, मक्खन है, दिखा दो।
ਆ ਮੱਖਣ ਹੈ ਕਿ ਕੀ ਆ? ਆ ਇਹਦੇ ਵਿੱਚ ਇੱਕ ਟੱਬ ਚ ਆ ਰੱਖਿਆ ਹੋਇਆ ਇਦਾਂ, ਉੱਪਰ ਇਹਨੂੰ ਢੱਕਿਆ ਹੋਇਆ ਸੀ। ਆ ਮੈਂ ਕਿਹਾ ਜੂਠੀ ਪਲੇਟ ਦੇ ਨਾਲ ਆ ਢੱਕਿਆ ਜਾਂ ਠੀਕ ਹੋਇਆ।
नहीं, झूठी का इसे बरताते हैं, नान बरताते हैं भाजी, इससे इससे नान बरताते हैं।
ਚਲੋ ਇਹ ਨਾਨ ਵਰਤਾਤੇ ਹੈ, ਨਾਨ ਵਰਤਾਓ। ਆ ਦੇਖ ਲਓ, ਇੱਧਰ ਆ ਪਿਆ ਸਮਾਨ ਸਾਰਾ, ਪੂਰਾ ਸਾਰਾ ਦ੍ਰਿਸ਼ ਦੇਖ ਰਹੇ ਹੋ।
हाँ हाँ, देख लो आप, जो गलत कहो। हाँ देख, हाँ देख लो भाजी,
ਇਹ ਮਹਿਤਪੁਰ ਦੀਆਂ ਤਸਵੀਰਾਂ ਨੇ। ਔਰ ਕੁਛ ਨਾ ਕੁਛ ਮਜਬੂਰੀ ਕੀ ਬਣ ਜਾਂਦੀ, ਜਦੋਂ ਰਾਹੀਗੀਰ ਜਾਂਦਾ ਤਾਂ ਮਜਬੂਰੀ ਬਣ ਜਾਂਦੀ ਹੈ, ਵਿਚਾਰਿਆਂ ਨੂੰ ਖਾਣਾ ਪੈਂਦਾ। ਕਈ ਵਾਰ ਪਿੱਛੇ ਤਾਂ ਕੋਈ ਜਾ ਕੇ ਦੇਖਦੇ ਹੀ ਨਹੀਂਗੇ ਵੀ ਪਿੱਛੇ ਹੁੰਦਾ ਆ। ਅੰਕਲ ਜੀ ਬੈਠੇ ਆ। ਅੰਕਲ ਸਤਿ ਸ਼੍ਰੀ ਅਕਾਲ ਜੀ। ਅੰਕਲ ਤੁਸੀਂ ਇੱਕ ਤੁਹਾਡੀ ਉਮਰ ਦਾ ਤਜਰਬਾ ਕਾਫੀ ਜ਼ਿਆਦਾ, ਮੈਂ ਤੁਹਾਡੇ ਬੱਚਿਆਂ ਵਰਗਾ।
ਮੈਂ ਪੈਂਹਠ ਸਾਲ ਦਾ।
ਮੈਂ ਦੱਸੀ ਜਾਂਦਾ ਅੰਕਲ, ਤੁਹਾਡੇ ਅੰਕਲ ਉਮਰ ਦਾ ਤਜਰਬਾ ਜ਼ਿਆਦਾ ਹੈ।
ਦਰਸ਼ਨ ਸਿੰਘ ਜਗਰਾਉਂ ਤੋਂ ਆਇਆ।
ਮੈਂ ਤੁਹਾਡੇ ਅੰਕਲ ਬਹੁਤ ਛ- ਮੈਂ ਤੁਹਾਡੇ ਬੱਚੇ ਵਰਗਾ, ਇਹ ਗੱਲ ਨਾਲ ਤੁਸੀਂ ਮੰਨਦੇ ਹੋ ਨਾ? ਪਰ ਅੰਕਲ ਪਿੱਛੇ ਕਿਹੜਾ ਗੰਦ ਵੱਜਿਆ ਹੋਇਆ ਕਿ ਜਾਇਜ਼ ਹੈ? ਆਪਾਂ
ਕੀ ਕਰੀਏ? ਅਜੇ ਅਜੇ ਭੁੱਖ ਲੱਗੀ, ਹੁਣ ਕੀ ਕਰੀਏ, ਕਿੱਧਰ ਨੂੰ ਜਾਈਏ?
ਤੁਸੀਂ ਮਜਬੂਰੀ ਹੈ ਤੁਹਾਡੀ ਤਾਂ ਮਜਬੂਰੀ ਹੈ ਖਾਣਾ, ਪਰ ਇਹਦਾ ਹੋਣਾ ਤਾਂ ਨਹੀਂ ਚਾਹੀਦਾ ਨਾ। ਪੈਸੇ ਦਿੰਦੇ ਆ, ਸਫਾਈ ਹੋਣੀ ਚਾਹੀਦੀ ਹੈ ਨਾ।
ਨਹੀਂ, ਬਿਲਕੁਲ ਬਿਲਕੁਲ।
ਤਾਂ ਇਹ
ਮਗਰ ਵੀ ਕੋਈ ਆਏ, ਮ- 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 ਲਾਇਆ ਨਹੀਂ ਇਹਨਾਂ ਨੇ।
ਕੋਈ ਕੁਛ ਨਹੀਂ ਲਾਇਆ, ਉਦਾਂ ਹੀ ਸਾਰਾ ਕੁਛ ਉਹ ਹੀ ਪਿਆ ਵਾ।
थोड़ा हवा हवा करके नहीं रहा इधर सफाई पूरा है।
ਹਵਾ ਯਾਰ ਕਿੰਨੀ ਕੁ ਹਵਾ ਆ ਜੂਗੀ ਯਾਰ, ਹਵਾ ਹਵਾ ਕਿੰਨੀ ਕੁ ਇੱਥੇ ਆ।
हवा से पक्खा पक्खा है।
ਉੱਪਰ ਮਾੜਾ ਦਿਖਾ ਦੇ ਆ ਕੀ ਹਾਲਾਤ ਬਣੇ ਪਏ ਆ, ਕਿੰਨੀ ਪੁਰਾਣੀ ਤਰਪਾਲ।
अंकल जी, मैं बताऊं आपसे, पंखा ही नहीं देखा जाता, कुछ रेट के मोहताज होता है, कुछ कस्टमर के मोहताज होता है।
ਉੱਪਰ ਕੈਮਰਾ ਘੁਮਾ ਦੇ ਇੱਕ ਵਾਰ। ਹੁਣ ਮੇਰਾ ਹੱਥ ਨਹੀਂ ਉੱਪਰ ਉੱਪਰ ਪਹੁੰਚਦਾ, ਨਹੀਂ ਤਾਂ ਮੈਂ ਉਹ ਵੀ ਦਿਖਾ ਦੇਣਾ ਸੀ ਚੰਗੀ ਤਰ੍ਹਾਂ।
मैं नहीं कहता है दुकान में।
ਉੱਪਰ ਹੱਥ ਨਹੀਂ ਮੇਰਾ ਪਹੁੰਚਦਾ, ਨਹੀਂ ਤਾਂ ਉੱਪਰ ਵੀ ਮੈਂ ਦਿਖਾ ਦੇਣਾ ਸੀਗਾ। ਹਾਂਜੀ ਅੰਕਲ, ਕੀ ਕਹਿ ਰਹੇ ਸੀਗੇ?
दो साल से इधर आ रहा हूँ, यही दृश्य देखता हूँ इधर का।
ਇਦਾਂ ਦਾ ਹੀ ਹੈ ਅੰਕਲ।
ये भी हाँ।
ਦੇਖੋ, ਮੈਂ ਨਹੀਂ ਬੋਲਦਾ ਗਾ, ਕਸਟਮਰ ਬੋਲਦੇ ਆ, ਕਸਟਮਰ ਕਹਿੰਦੇ ਆ ਹਾਲਾਤ ਕੀ ਹੈ ਇੱਧਰ। ਬਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਅੰਕਲ? ਕਿਹੜੀ ਪਿੱਛੇ ਇਦਾਂ ਦੇ ਹਾਲਾਤ ਹੋਣੇ ਚਾਹੀਦੇ ਆ ਕਿ ਨਹੀਂ ਹੋਣੇ ਚਾਹੀਦੇ? ਜੋ ਪਿੱਛੇ ਸਫਾਈ ਸਫਾਈ ਹੋਣੀ ਚਾਹੀਦੀ ਹੈ?
ਜ਼ਰੂਰੀ, ਜ਼ਰੂਰੀ।
ਸਫਾਈ ਜ਼ਰੂਰੀ, ਸਾਰੇ ਬੋਲਣਗੇ ਸਫਾਈ ਜ਼ਰੂਰੀ। ਬਾਈ ਸਾਹਿਬ, ਸਫਾਈ ਹੋਣੀ ਹੋਣੀ ਚਾਹੀਦੀ ਹੈ, ਸਫਾਈ ਜ਼ਰੂਰੀ ਹੈ। ਇਹ ਸਫਾਈ ਦੇ ਪਿੱਛੇ ਦੇ ਹਾਲਾਤ ਕੀ ਹੈ ਦੇਖ ਲਓ, ਪਾਣੀ ਖੜਾ ਕਿ ਨਹੀਂ ਖੜਾ ਪਿੱਛੇ ਦੇਖ ਲਓ, ਗੰਦਗੀ ਵਗੈਰਾ ਕਿੰਨੀ ਕੁ ਪਈ ਹੈ।
ਹਾਂਜੀ, ਜ਼ਰੂਰ ਜੀ, ਜ਼ਰੂਰ ਚਾਹੀਦਾ।
ਇਹ ਨੇ ਹਾਲਾਤ ਨੇ, ਕੀ ਕਰੋਗੇ?
है वो आपका जो है मैं नहीं कहता हूँ,
ਆ ਜਾ ਹੁਣ ਤੇਰੀ ਰੇਹੜੀ ਤੇ ਆਇਆ ਨਾ, ਇਹ ਕਹਿੰਦਾ ਮੇਰਾ ਦਿਖਾਉਂਦੇ ਨਹੀਂਗੇ। ਹੁਣ ਇਕੱਲੇ ਰੇਹੜੀ ਇਸ ਦਾ ਹਾਲਾਤ ਨਹੀਂ ਤਕਰੀਬਨ।
मैंने तो
ਆਹ ਦੇਖ ਲਓ ਹੁਣ, ਆ ਬਾਈ ਜੀ ਕੱਢ ਲੈ ਯਾਰ ਮਾੜਾ ਜਿਹਾ ਸਾਈਡ ਤੇ ਦਿਖਾ ਦੇ।
सलाद है।
ਆ ਟਾਇਰਾਂ ਦੇ ਨਾਲ, ਆ ਦੇ ਟਾਇਰਾਂ ਦੇ ਨਾਲ ਆ ਸਲਾਦ ਬਾਈ ਨੇ ਇੱਥੇ ਰੱਖਿਆ। ਐਦੋਂ ਵੱਧ ਬੇਸ਼ਰਮੀ ਦੀ ਕੀ ਗੱਲ ਹੋ ਜੂਗੀ ਯਾਰ? ਕਿੱਥੇ ਕਿੱਥੇ ਮੈਂ ਦੱਸਾਂ ਤੇ ਕੀ ਨਾ ਦੱਸਾਂ। ਬਾਈ ਕਹਿੰਦਾ ਸਫਾਈ। ਹੁਣ ਹੁਣ ਤੂੰ ਦੱਸ, ਆ ਜ਼ਰੂਰੀ ਆ? ਆ ਟਾਇਰ ਆ, ਆ ਦੇਖ ਨਾਲ ਆਹ ਇਹ ਦੱਸ ਇਹਦੇ ਉੱਪਰ ਕੀ ਲੱਗਿਆ ਹੋਇਆ, ਦੱਸ ਹੁਣ ਤੂੰ ਦੱਸ ਦੇ ਸਹੀ ਹੈ ਕਿ ਗਲਤ ਹੈ।
अरे पाँच, ये देखो, ये देखो, इधर से हम सलाद निकाले तो टायर में कैसे लग गया बताइए आप।
ਯਾਰ ਆ ਟਾਇਰ ਕਿੱਥੇ ਆ ਦੱਸ?
नहीं नहीं, टायर तो रहने दो, टायर ये कुछ काम का नहीं है।
ਇਹ ਤੂੰ ਆ ਤੇਰਾ ਕੱਛਾ ਇੱਥੇ ਆ ਸੁੱਕਦਾ ਪਿਆ ਰੇਹੜੀ ਦੇ ਉੱਪਰ।
इसको जब सुबह बारिश हुआ उससे पूछ।
ਨਹੀਂ, ਇੱਕ ਮਿੰਟ ਬਾਈ, ਮੇਰੀ ਗੱਲ ਸੁਣ, ਤੂੰ ਦੱਸ ਇਹ ਇੱਥੇ ਰੱਖਣਾ ਜ਼ਰੂਰੀ ਹੈ? ਹੋਰ ਕਿਤੇ ਨਹੀਂ ਰੱਖਿਆ ਜਾ ਸਕਦਾ? ਤੂੰ ਇੱਕ ਮੈਨੂੰ ਜਵਾਬ ਦੇ ਦੇ, ਇੱਥੇ ਰੱਖਣਾ ਜ਼ਰੂਰੀ ਹੈ? ਆਪਾਂ ਤੇਰੀ ਗੱਲ ਨਾਲ ਸਹਿਮਤ ਹੋ ਜਾਵਾਂਗੇ ਸਾਰਿਆਂ ਦੇ ਨਾਲ, ਤੂੰ ਦੱਸ ਦੇ ਕਿ ਇੱਥੇ ਜ਼ਰੂਰੀ ਹੈ, ਦੱਸ।
नहीं नहीं, ठीक है। यहाँ बजी देखो इसलिए रखते हैं कि कोई मी कमी कोई दिक्कत नहीं है ना, मिट्टी न टट्टा।
ਇੱਥੇ ਤੇਰੇ ਕੋਲ ਮੈਂ ਮੈਂ ਤੇਰੇ ਗੱਲ ਨਾਲ ਸਹਿਮਤ। ਇੱਥੇ ਕਿੰਨਾ ਥਾਂ ਹੈ, ਕਿੰਨਾ ਹੋਊਗਾ? ਅੱਠ ਦਸ ਮਰਲੇ ਕੀ ਜ਼ਿਆਦਾ ਹੀ ਹੋਊਗਾ।
हाँ बहुत है, दस मरले।
ਕਿ ਇੱਥੇ ਹੀ ਜ਼ਰੂਰੀ ਰੱਖਣਾ, ਹੋਰ ਕਿਤੇ ਨਹੀਂ ਰੱਖਿਆ ਜਾ ਸਕਦਾ?
नहीं ਜਦੋਂ इसमें से देखो मैं आपको बताऊं, अगर ये घट गया तो मैं यहाँ से निकाल,
ਸਹੀ ਦੱਸੀ। ਮੈਂ ਤੇਰੀ ਗੱਲ ਨਾਲ ਮੈਂ ਸਹਿਮਤ ਹਾਂ, ਗੱਲ ਮੈਂ ਦੇਖ ਲਈ, ਇੱਥੋਂ ਚੱਕ ਕੇ ਆਪਾਂ ਇੱਥੇ ਵੱਡੇ ਬ੍ਰਦਰ ਰੱਖ ਲਿਆ, ਪਰ ਇੱਥੇ ਇੱਥੇ ਪਿਆ ਸਹੀ ਲੱਗਦਾ, ਚੰਗਾ ਲੱਗਦਾ ਨਾ, ਤੇ ਇੱਥੇ ਰੱਖਣਾ ਜ਼ਰੂਰੀ ਹੈ।
हाँ इधर रख दिया। हाँ
ਮੈਂ ਕਿਹੜੀ ਗੱਲ ਕਹਿ ਰਿਹਾ?
तो नहीं, ये तो आपका ठीक है।
ਹੋਰ ਥਾਂ ਨਹੀਂ ਹੈ? ਹੋਰ ਥਾਂ ਨਹੀਂ ਹੈ?
हाँ देखो अचार भी रखा हूँ या चटनी भी रखा हूँ, तरी है।
ਹੋਰ ਥਾਂ ਨਹੀਂ ਪਿਆ ਕੋਈ? ਚਟਨੀ ਵਗੈਰਾ ਤਾਂ ਤੂੰ ਸਾਰਾ ਰੱਖਣਾ ਯਾਰ, ਤੇਰਾ ਕੰਮ ਆ, ਬਿਜ਼ਨਸ ਆ, ਤਾਂ ਕੰਮ ਕਰੂੰਗਾ ਤਾਂ ਤਾਂ ਹੀ ਆ।
अच्छा
ਇੱਕ ਹੋਰ ਆ, ਇਹਨੂੰ ਕੋਈ ਚਮਚਾ ਹੈਗਾ?
हाँ ये है।
ਆ ਚਮਚਾ ਇਹ ਇੰਨਾ ਵੱਡਾ, ਇੰਨੀ ਗਰਮੀ ਆ, ਖਰਾਬ ਨਹੀਂ ਹੁੰਦਾ?
हाँ
ਇਹ ਆਪਾਂ ਇਹਦੇ ਵਿੱਚ ਆ ਮਾਰਦੇ ਆ ਇੰਨਾ ਨਾ ਕਰਕੇ, ਇਹ ਸਾਰਾ ਖਰਾਬ ਨਹੀਂ ਹੁੰਦਾਗਾ?
नहीं होता है। हाँ देख लो ना, कभी नहीं खराब होना, कभी नहीं होता भाजी।
ਕੋਈ ਸਮੈਲ ਸਮੂਲ ਕੁਛ ਨਹੀਂ ਹੁੰਦਾਗਾ?
तीन साढ़े तीन बजे फ्री हो जाते हैं।
ਤੇ ਇਹ ਹਰ ਡੇਲੀ ਬਣਾਉਣ ਆ ਵਿੱਚ ਆ ਕੀ ਪਾਇਆ, ਆ ਕੀ ਆ?
हाँ डेली बनाते हैं। ये तो भोग है बाबे दा, पहले शुरू में ये बाबे का भोग मत्था टेक के लगाते हैं।
ਅੱਛਾ, ਇਹ ਰਾਨੋ ਚੱਲ ਵਾਹਿਗੁਰੂ ਬਾਬਾ ਤੁਹਾਨੂੰ ਚੜ੍ਹਦੀ ਕਲਾ ਦੇ ਚ ਰੱਖੇ।
हाँ ठीक है, हाँ आप देख सकते हो।
ਬਈ ਸਮੈਲ ਆਉਂਦੀ ਹੈ ਕਿ ਨਹੀਂ ਸੀ? ਅਸੀਂ
अब आपको हम क्या कहें बताओ इस बात पे।
ਤੂੰ ਆਪ ਹੀ ਦੱਸ ਦੇ।
नहीं आप बताओ, आप इंसान हो, आपको भगवान रोटी दिया, पहनने दिया, कीमत दिया, आप अच्छेदार हो।
ਮੈਂ ਮੈਂ ਨਹੀਂ ਮੈਂ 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 ਨਹੀਂ ਦੱਸਦਾ ਆਪਣੇ ਤੂੰ, ਮੈਂ ਤੈਨੂੰ ਪੁੱਛ ਰਿਹਾ, ਮੈਂ ਤੈਨੂੰ ਪੁੱਛ ਰਿਹਾ, ਮੈਂ ਤੈਨੂੰ ਨੀ- ਮੈਂ ਮੈਂ ਇੱਕ ਮਿੰਟ ਤੈਨੂੰ ਪੁੱਛ ਰਿਹਾ ਕਿ ਤਾਂ ਤੂੰ ਸ- ਮੈਂ ਤੈਨੂੰ ਕੀ ਪੁੱਛਣਾ, ਤੈਨੂੰ ਸਮਝ ਆ ਰਿਹਾ?
कोई अगर इसको महक निकाल देना तो उसको बताओ जमाना छोड़ दूंगा, मैं काम छोड़ दूंगा इसके अगर कोई महक निकाल दे तो। नहीं आप पत्रकार हो, आप सोचते हो इसको कंप्लेंट तो कुछ भी दे सकते हैं।
ਮੇਰੇ ਤੈਨੂੰ ਸਮਝ ਆ ਰਿਹਾ ਤਾਂ आपको समझ आ रहा मैं क्या बोलूं?
नहीं आप खा के देखो, आप कैसे कहे महक मार रहा।
मैं क्या बोल मैं आपको बोला क्या है?
नहीं महक मारने का आप कैसे कहे मुझे ये बताओ।
मैं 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 बोला ही नहीं, मैं क्या बोला? आप आप मैं एक मिनट मेरी बात सुन, मेरी मेरी बात सुन।
आप भी बोले महक मार रहा है।
मैं आपको पूछूं भाई जी ये सही है इसमें कुछ तो फिर आप बोल आप बोल सकते हैं सही नहीं है, मैं इसमें पहले बोल सकता था जो सही चीज है तेरा सही है, जो सही है सही है, जो स, मैं बिल- बिल्कुल मानूंगा जहां पर सही है।
हाँ सही है, आप नहीं आप कहते महक नहीं मार रहा है। देखो मेरे कहने नहीं, अगर सुनो एक बात, आप मेरे कहने से मान जाओगे? नहीं आप मेरे कहने से मान जाओगे? आप बताओ। नहीं मान सकते हो।
अब एक मिनट, वहां पर तुम नहीं कह सकता कि मैं सही हूँ, यहाँ पर तू कह सकता मैं सही हूँ, तो मैं मानूंगा सही है।
हाँ हाँ हाँ, तो वही बात। अच्छा मैं बताऊं, ये नाली, ये नाली आप देख सकते हो, नाली देख सकते हो, यहाँ पे दुकान है कि नहीं है?
तो मेरा भी दिमाग लगा हुआ है इतना बड़ा, इतना बड़ा मेरा दिमाग है, मैं ऐसे थोड़ा सोचता हूँ।
ये सब दुकान वाले हैं, कुछ नहीं है, कुछ नहीं है।
भाई जी उसका सफाई भी तो है ना, वो भी तो देखना यार, वो भी सफाई नहीं है।
जहाँ देखो नाली देख लो, ये हम लोग के बस की बात है।
ਇੱਕ ਮਿੰਟ,
अब वहाँ हम बर्तन धोते हैं, पानी डोल दिए तो वहाँ होना ही नहीं।
ਤੇ ਤੇਰੇ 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 ਕੋਲ ਮੈਂ ਵਾਪਸ ਆਉਣਾ, ਅੱਗੇ ਆ ਜਾਓ। ਬਾਈ ਜੀ, ਇਹ ਬਾਈ ਮੈਨੂੰ ਕਹਿੰਦਾ ਕਿ ਉਹਨਾਂ ਦੀ ਸਫਾਈ ਨਹੀਂ ਹੈ। ਯਾਰ ਆਪ ਦਾ ਪੱਲਾ ਝਾੜ ਕੇ ਹੁਣ ਬਾਈ ਦੀ ਸਾਹਮਣੇ ਦੁਕਾਨ ਹੈ, ਸਾਹਮਣੇ ਇੱਧਰ ਉਹ ਉਹਦਾ ਖਾਣ ਪੀਣ ਦਾ ਕੋਈ ਹੈ ਹੀ ਨਹੀਂ ਪ੍ਰਬੰਧ, ਤੇ ਉਹ ਸਫਾਈ ਤਾਂ ਫੇਰ ਵੀ ਅੰਦਰ ਹੈ ਨਾ। ਇੱਕ ਤਾਂ ਕਹਿੰਦਾ ਸਫਾਈ ਨਹੀਂ, ਮਤਲਬ ਕਹਿਣ ਦਾ ਕਿ ਯਾਰ ਉਹਦਾ ਖਾਣ ਪੀਣ ਦਾ ਕੁਛ ਹੈ ਹੀ ਨਹੀਂਗਾ, ਤੇ ਉਹ ਬਾਈ ਉਹਨਾਂ ਤੇ ਇਲਜ਼ਾਮ ਸਾਰਾ ਮੜ ਰਿਹਾ ਵਾ, ਇਲਜ਼ਾਮ ਉਹਨਾਂ ਦੇ ਮੜ ਰਿਹਾ ਵਾ। ਬਾਈ ਇਹਦਾ ਗੁੱਸਾ ਦੇਖ, ਇਹ ਬਾਈ ਆ ਗਿਆ ਕੜੇ ਤਾੜੀਆਂ।
मैं बताऊँ आपसे, कितने खा के चले जाते हैं, ये देखो खा के जा रहे हैं, पैसे नहीं दिए।
ਤੂੰ ਇੱਕ ਮਿੰਟ, ਮੈਂ ਤੇ ਹਾਂ ਇਹ ਜਾ ਰਿਹਾ। ਉਹ ਤਾਂ ਯਾਰ ਤੇਰੀ ਟੈਨਸ਼ਨ ਹੈ, ਪੈਸੇ ਲੈਣਾ ਨਹੀਂ ਲੈਣਾ, ਉਹ ਤਾਂ ਤੇਰਾ ਹੈ ਨਾ, ਤੇਰਾ ਦੁਕਾਨ ਹੈ, ਮੇਰਾ ਤਾਂ ਨਹੀਂ ਹੈ, वो तेरा है।
अब मेरा टेंशन है, नहीं, आप सच्ची मेरा टेंशन, मैंने दुकान खोल दिया, सुनो मैं दुकान, आप मेरा बात मानो, मेरा बात एक मान मानो मेरी बात।
मैं तेरी मैं बात तेरी सहमत हूँ। मैं एक बात मैं तेरी सारी बात सुनूंगा। हाँ बोलो बोलो बोलो।
अगर हम दुकान खोल लें, कह दो हाँ अस्सी रुपया प्लेट बेचें, कोई आएगा दुकान में ये लोग खा सकते हैं?
हाँ हाँ खा सकते आप चालीस रुपए प्लेट बेचते हो, बढ़िया बात है, पर उसको गंदगी देना चाहिए चालीस रुपए में, ये भी आप बता दो।
नहीं खा सकते हैं। हाँ बढ़िया बात है कि नहीं है? अब उससे कह दो आप उनको स्वर्ग बना दो तो हम स्वर्ग बना देते हैं।
चालीस चालीस रुपए में आ- मेरे से यार सौ का बेचो, मैं नहीं जानता।
दुनिया सुनो, अच्छे अच्छे घर में लोग नशेड़ी हो जाते हैं तो क्या मेरा कमी है बताइए?
मेरा मतलब कहने कहने का है, एक मिनट, मेरे मेरी बात सुन, मेरे मैं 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 ते, नहीं मैं मेरी यार तू अपनी बात नहीं करता, तू औरों के क्यों करता है?
अगर जो नान नहीं खाता वो भी बीमार हो जाता है कि नहीं हो जाता? नहीं नहीं करता हूँ मैं, नहीं आपको सहमत मिला आप करो।
तेरे पास खड़ा तो तेरी बात करूंगा। एक बात और, मैं उधर आगे, आगे जा रहा था तो आपका बंदा ताड़ी ऐसे मारे, वो क्या क्या ताड़ी मारने का क्या मतलब बनता है?
बंदे बंदे जो हैं,
क्या ताड़ी मारने का ये मतलब बनता है ये मेरा क्या कर लेंगे, वाह शाबाश बल्ले बल्ले, ये मतलब बनता है?
अगर बंदा चाहे ना, बंदा चाहे तो मजबूर कर सकता है।
अगर अगर बनता है तो तू बता दे मुझे, मुझे बता दे। वो छोड़ यार, तू सोच आगे से सफाई वगैरह रखेगा यार, सफाई का ध्यान रखोगा।
हाँ हाँ ये बात आप सही कहे, ठीक है। आप उस दिन आए थे, देख के गए थे, सफाई था कि नहीं?
अगर एक मेरे अगर आप अगर आप मेरी बात सुनो, अगर आप सफाई नहीं रखेगा तो हमें क्या होगा, फूड सेफ्टी अफसर को बताना पड़ेगा, बताना पड़ेगा ना।
हाँ हाँ वो तो आई है, हम आपसे रिस्क नहीं ले सकते, सबसे बड़ी बात यह है।
नहीं, आप ऐसे सफाई तो रख सकते हैं,
दूसरी बात आपको बताऊं, सफाई क्यों नहीं रखे? देख लो सफाई में कमी नहीं है। जो पीछे आप कहे हो वो मैं मानता हूँ, जहाँ बर्तन धोते हैं
सफाई रखा हुआ है, जब पर आटा उटा कीड़ा कूड़ा सेट कर लोगे अपना।
वो देखो कीड़ा यहाँ पे भी घूम सकता है, देखो यहाँ पे भी कीड़ा घूम सकता है, कीड़े की बात नहीं है।
भाई मैं जो पूछ रहा हूँ मुझे उसी बात का जवाब चाहिए यार। यहाँ पर फिर प्लेट तो नहीं रखा है ना, यहाँ पर रखो तो फिर यहाँ पर सामान तो नहीं है ना।
नहीं नहीं आप मेरे ऊपर कंप्लेंट उस दिन भी आए थे, देख के गए, कुछ नहीं हुआ।
मैं आप मैं एक मिनट, मैं मैंने आपको क्या बोला था, सफाई रखो, ये बोला था ना, वार्निंग दे के गया था।
पहले पैसा का
ਭਾਈ ਭਰਾਵਾ ਇਹ ਮੰਨਦੇ ਮੁੰਦੇ ਨਹੀਂ, ਕਿਦਾਂ ਚੱਲ ਕੋਈ ਗੱਲ ਨਹੀਂ, ਕਿਦਾਂ ਮਰਜ਼ੀ ਕਹਿ ਲਓ।
नहीं, मैं तो दुकान ले लूं, सफाई भी कर दूं, लेकिन कस्टमर बढ़ेगा नहीं, कस्टमर बढ़ेगा, आप ये जानते हो कि नहीं जानते हो?
भाई तो तेरा टेंशन है, दुकान तो तेरा है, कस्टमर तेरा। यार मैं गारंटी क्यों दूंगा, कस्टमर तेरा है, काम तेरा है, मेरे से मेरा तो भाई साहब मैं कुछ नहीं जानता।
इतने सफाई ना कहीं भी देख लो, अगर कहीं रेडी वाले आप गए होंगे नहीं पाए होंगे
मैं सफाई के बारे सफाई सफाई के बारे में बोलता हूँ मैं, और मेरा कोई आपसे कोई दुश्मनी रंजिश नहीं है, ठीक है।
भाई।
आप एक मिनट को आपको दोबारा मैं दोबारा मैं दिखा देता हूँ, आजा।
तीन चार सौ रोज कस्टमर मैं तोड़ता हूँ, मैं भी कोई इतना बेवकूफ नहीं कितना आप सोचते हो ना, कस्टमर बेवकूफ।
अभी तो यहाँ पर मेरे सामने खड़ा है, ठीक है, आजा मेरे साथ में आजा। मैं आ, आना नहीं चाहता था लेकिन मजबूरी बन जाता कि जब आप बोल रहे हैं तो फिर मजबूरी तो बनेगा, ठीक है।
आप समझ, आप मेरी बात ये सुनो।
देख आप मेरी बात सुन, जे जितना सामान पड़ा है जो ये सही है यार, ये बोल तू सही है, जिसका सफाई नहीं होना चाहिए।
हाँ हाँ बताइए। एक बात मैं बता दूं, जब ये सरदार जी का है, जो मैं उनसे कहा, मैं उनसे
हाँ बोल। सरदार जी का है यहाँ पर देखो उसका इस पर कुछ ऐसे लगा के फिर ये तो तुम्हारा फर्ज बनता ना, ये जरा कितना गंदा है, ये कैसे कैसे ये और ये उधर फटा पड़ा है सारा कितना गंदा
हाँ चद्दर छेड़ पा दें क्या है? बाप रे बाप, मैं आपसे क्या बात करूं, जो काम होगा, जैसे मान लो जहाँ रोटी बनाते, कोई भी तंदूर वाले के पास देख लो धुआं होता है कि नहीं होता।
यार। बस मेरे मैं किसी का मैं जाता ही नहीं यार, मैं तुम्हारी बात कर रहा हूँ। तू और कहता है जी मैं आपको वार्निंग देने आया था, आपने समझा ही नहीं तो फिर मैं क्या करूंगा।
उस दिन आप आए थे, मैं आपसे हाँ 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 मैंने समझा था।
इधर देख लो क्या हाल है, आगे देख लो उधर बच्चा कैसे वो कर रहा था यार।
हाँ ये ये कंप्लीट है,
बर्तन आज मेरे साथ में कंप्लीट है कि नहीं आज? देखो जहां पर बच्चा सफाई कर रहा है और सफाई वाला गिलास कैसे उसे रखा हुआ है, पानी कितना है, पानी कितना उसी में सफाई सारी करेगा।
कैसे रखा है? हाँ पानी और ड्रम भरा है, उससे सफाई करता है। कोई कंप्लेंट आप निकाल दो।
ये ड्रम भरा है, ये ड्रम भरा है, ये ड्रम भरा है, मैं देखा आजा दिखाता हूँ।
हाँ देख लो, वहां से वो खाली किया गया, देखो पानी यहाँ भरा हो।
ये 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 तकरीबन एक मिनट, ये करीबन पाँच दस लीटर यार तो मानेगा नहीं तो उसमें मैं क्या कर सकता हूँ।
आप नहीं निकाल सकते, ये यही सोचते कि इसको निकाल लेंगे। देख लो, ये जब आए हो ढका था कि नहीं ढका था?
क्या ये ढका हुआ था जो सही है, उसमें आलू सही नहीं था तो वो तो मैंने बोला, बाकी यार मानना कितने मैं तू आपने ठीक है यार, मैं नहीं सिखाऊंगा, आप ऐसे करते रहो, ऐसे सिखाओ।
ये ढका हुआ था, आप क्यों उघाड़ दिए? नहीं, आप क्यों उघाड़ दिए? आप दूसरे को सिखा रहे हो, आप क्यों उघाड़ दिए?
लिफाफे में आटा डाला हुआ है, क्या क्या करेंगे यार, दस बहुत बहुत बढ़िया है।
हाँ ये देखो सर है, इसमें कौन कोई कमी बता दो मुझे।
जहाँ पर ये कूड़ा दे लो, यहाँ पर ये रखा हुआ है, रखो यार जो भी है।
तो जलाने के लिए था, काफी सफाई करके रखता हूँ।
यार मेरी बात सुन, मेरी एक आपसे बेनती है और बेनती भी हाथ जोड़ के है, आगे से सफाई नहीं, देखो सफाई रखो, आप मेरे भाइयों काम करो यार।
बताइए। नहीं नहीं, आप क्यों जोड़ोगे? सफाई
तुसी बात पे आता ही नहीं कि रखूंगा यार कोई, जहां पर आपकी कमी है उसको पूरा कर लो, जहां पर कमी है तो कमी को पूरा कर लो।
बाप रखा हूँ। हाँ कमी वहां पे जहाँ बताए हो, जहाँ पे आप कमी बताए हो
इतने सारे बंदे खड़े हैं, किसी के पूछ लो भाई साहब सफाई रखनी चाहिए कि नहीं। इधर कैमरा घुमा दो, सफाई रखनी चाहिए, सफाई
वो तो सब कहेगा, जिससे पूछोगे।
ਸਹੀ ਗੱਲ ਹੈ ਭਾਈ।
रखनी चाहिए जी, सफाई रखनी चाहिए, सफाई रखनी चाहिए।
ਬਿਲਕੁਲ ਬਿਲਕੁਲ ਚਾਹੀਦੀ ਹੈ। ਸਫਾਈ ਤਾਂ ਰੱਖਣੀ।
तो फिर कहला मैं तो सफाई रखना
ਸਫਾਈ ਰੱਖੋ ਭਾਈ।
सफाई बहुत है पाजी, सफाई में नहीं कमी है।
चाहिए। क्यों अंकल इधर देखो, ਪਿੱਛੇ ਦੇ ਹਾਲਾਤ ਦੇਖ ਲਓ, ਉਹ ਪਿੱਛੇ ਬੁਰੇ ਹਾਲ ਹੋਏ ਪਿਆ,
जो वहाँ मैंने बताई जहाँ बर्तन धोते हैं वहाँ है। और ये देखो, ये
ਨਹੀਂ,
ਸਫਾਈ ਕੋਈ ਹੈ ਨਹੀਂ,
देखो नाली देख लो,
ਬਾਰਿਸ਼ ਬਾਰਿਸ਼
ਰੱਖਣਾ ਚਾਹੀਦਾ ਨਾ।
ये नाली देख लो, नाली देख लो, नाली रोड
ਵਿੱਚ ਥੋੜਾ
ਬਾਰਿਸ਼ ਤਾਂ ਹੁਣ ਆਈ ਨਹੀਂ,
पे है।
ਬਾਰਿਸ਼ ਵਿੱਚ ਥੋੜਾ ਬਾਰਿਸ਼ ਵਿੱਚ ਥੋੜਾ ਬਹੁਤ ਹੋ ਹੀ ਜਾਂਦਾ।
ਪਿੱਛੇ ਤਾਂ ਇਦਾਂ ਖੜਾ ਕਿਦਾ ਗਟਰ ਬਣਿਆ ਹੁੰਦਾ ਵਾ।
ये दुकान वाला, ये दुकान वाला झाड़ू मार के यहाँ गिरा देता, रोड में भरता हूँ, इनको आप नहीं कह सकते।
ਦੇਖੋ ਆ ਅੰਕਲ ਸਿਆਣੇ ਬੈਠੇ ਆ, ਅੰਕਲ ਉਹ ਪਿਆ ਥੋੜਾ ਜਿਹਾ ਕਿਸੇ ਵੀ ਦੁਕਾਨ ਦਾ, ਉਹਦੀ ਦੁਕਾਨ ਦੇ ਅੱਗੇ ਪਿਆ ਵਾ, ਉਹਨੂੰ ਆਪਾਂ ਗੰਦ ਨਹੀਂ ਕਹਿ ਸਕਦੇ, ਉਹਨੇ ਬਾਹਰ ਰੱਖਤਾ। ਇਹਨਾਂ ਦੇ ਪਿੱਛੇ ਦੇ ਹਾਲਾਤ ਬੜੇ ਮਾੜੇ ਆ। ਮੈਂ ਇਹਨਾਂ ਨੂੰ ਕਹਿੰਦਾ ਸਫਾਈ ਕਰ ਲਓ, ਤੇ ਕਹਿੰਦਾ ਨਹੀਂ ਸਫਾਈ ਹੈ, ਮੇਰਾ ਪੂਰਾ ਸਫਾਈ ਹੈ। ਕੀ ਕਰਨਾ ਕਿ ਲੋਕਾਂ ਨੂੰ ਗੰਦ ਹੀ ਖਵਾਉਣਗੇ ਸਾਰੇ।
ਨਹੀਂ, ਸਫਾਈ ਤਾਂ ਕਰਨਾ।
ਫਿਰ ਮੈਨੂੰ ਉਦਾਹਰਨਾਂ ਦਿੰਦੇ ਆ ਕਿ ਆਹ ਨਾਲ ਦੀ ਦੁਕਾਨ ਵਾਲਾ ਨਹੀਂ ਕਰਦਾ, ਉਹ ਵਾਲਾ ਨਹੀਂ ਕਰਦਾ। ਦੇਖੋ ਕਿ ਨਾਲ ਵਾਲਾ ਦੁਕਾਨ ਵਾਲਾ ਕੀ ਕਰੂਗਾ, ਖਾਣ ਪੀਣ ਦਾ ਸਮਾਨ ਤੁਸੀਂ ਵੇਚਦੇ ਹੋ।
ਆਪਾਂ ਅੱਜ ਕਿਸੇ ਨੂੰ ਕੋਈ ਸੱਦਣ ਥੋੜੀ ਜਾਂਦਾ, ਜਿਹਦਾ ਦਿਲ ਕਰਦਾ ਉਹੀ ਆਉਂਦਾ ਹਨਾ।
ਹਾਂ ਹਾਂ ਬਾਈ ਜੀ, ਸਫਾਈ ਜ਼ਰੂਰੀ ਹੈ ਕਿ ਨਹੀਂ? ਹੁਣ ਦੱਸ ਦਿਓ ਕੀ ਕੰਮ ਕੀ ਕਰ ਕੰਮ ਕੀ ਕਰਦੇ ਹੋ?
ਨਹੀਂ, ਸਫਾਈ ਤਾਂ ਜ਼ਰੂਰੀ ਆ, ਮੈਂ ਮੰਨਦਾ। ਅਸੀਂ ਡਰਾਈਵਰ ਆ।
ਡਰਾਈਵਰ ਹੋ, ਤੁਹਾਡੀ ਗੱਡੀ 'ਚ ਕੋਈ ਗੰਦ ਪਾਵੇ ਚੰਗਾ ਲੱਗੂਗਾ?
ਨਹੀਂ, ਗੱਡੀ ਦੇ ਵਿੱਚ ਗੰਦ ਪਾਵੇ ਨਹੀਂ ਚੰਗਾ ਲੱਗਦਾ ਹਨਾ, ਨਹੀਂ ਲੱਗਦਾ।
ਨਹੀਂ ਲੱਗੂਗਾ ਨਾ। ਇਹ ਵੀ ਇੱਕ ਗੱਡੀ ਹੈ, ਸਫਾਈ ਕਰਨੀ ਚਾਹੀਦੀ ਹੈ ਨਾ। ਫਿਰ ਮੇਰਾ ਇੱਕੋ ਇੱਕ ਸਵਾਲ, ਸਫਾਈ ਕਰਨੀ ਚਾਹੀਦੀ ਹੈ ਕਿ ਨਹੀਂ ਕਰਨੀ ਚਾਹੀਦੀ?
ਨਹੀਂ, ਸਫਾਈ ਤਾਂ ਕਰਨੀ ਚਾਹੀਦੀ ਆ, ਲੇਕਿਨ ਸਫਾਈ ਕਰਨੀ ਚਾਹੀਦੀ ਆ, ਲੇਕਿਨ ਦੇਖਣ ਵਾਲੇ ਨੂੰ ਇਹ ਵੀ ਚਾਹੀਦਾ ਕਿ ਇੱਥੇ ਸਫਾਈ ਹੈਗੀ ਹੈ, ਨਹੀਂ ਚਾਹੀਦੀ ਹਨਾ।
ਬਸ ਇੱਥੇ ਗੱਲ ਖਤਮ ਆ। ਦੇਖੋ ਇੱਕ ਮਿੰਟ ਅੰਕਲ, ਪਿੱਛੇ ਕੋਈ ਜਾਂਦਾ ਨਹੀਂ ਤੇ ਖਾ ਕੇ ਸਾਰੇ ਮੁੜ ਜਾਂਦੇ ਆ। ਤੁਸੀਂ ਹੋਟਲਾਂ ਤੇ ਖਾਂਦੇ ਹੋ, ਮੈਨੂੰ ਪਤਾ ਤੁਸੀਂ ਕਦੋਂ ਜਾਂਦੇ ਹੋ, ਪਹਿਲਾਂ ਪੁੱਛਦੇ ਹੋ ਹਾਂਜੀ ਬਾਈ ਕੀ ਬਣਾਇਆ, ਕੀ ਬਣਾਇਆ।
ਕੀ ਬਣਾਇਆ, ਬਿਲਕੁਲ
ਮੰਜੀ ਤੇ ਬੈਠ ਕੇ ਟੌਰ ਨਾ ਖਾਂਦੇ, ਮਾੜੇ ਢਾਬੇ ਤੁਸੀਂ ਰੁਕਦੇ ਨਹੀਂਗੇ, ਨਹੀਂ ਰੁਕਦੇ ਨਾ।
ਬਿਲਕੁਲ ਸਹੀ ਆ, ਨਹੀਂ ਰੁਕਦਾ।
ਜੇ ਤੁਸੀਂ ਚੰਗਾ ਖਾਂਦੇ ਹੋ ਤੇ ਫਿਰ ਲੋਕਾਂ ਨੂੰ ਵੀ ਚੰਗਾ ਖਾਣਾ ਚਾਹੀਦਾ ਨਾ।
ਨਹੀਂ ਚਾਹੀਦਾ, ਇਹ ਤਾਂ ਹੁਣ ਲੋਕਾਂ ਦੀ ਆਪਣੀ ਅਕਲਮੰਦੀ ਹੈ ਨਾ,
ਦੇਖੋ ਬੱਚੇ, ਦੇਖੋ ਬੱਚੇ ਵੀ ਆਉਂਦੇ ਆ ਅੱਜ ਕੱਲ੍ਹ, ਅੱਠ ਦਸ ਦਸ ਸਾਲਾਂ ਦੇ ਬੱਚੇ ਬਹੁਤ ਬਿਮਾਰ ਹੋ ਰਹੇ ਆ, ਕਾਰਨ ਇਹੀ ਹੈ।
ਇਹ ਤਾਂ ਅਕਲਮੰਦੀ ਲੋਕਾਂ ਦੀ ਚਾਹੀਦੀ ਹੈ ਨਾ।
ਹਾਂ ਦੇਖੋ ਲੋਕਾਂ ਦੀ ਅਕਲਮੰਦੀ ਤਾਂ ਮਜਬੂਰੀ, ਅੱਜ ਕੱਲ੍ਹ ਟਾਈਮ ਇੰਨਾ ਫਾਸਟ ਆ, ਕਈ ਵਾਰ ਕੀ ਹੁੰਦਾ ਗੱਡੀ ਜਾ ਰਹੇ ਹੋ, ਕੋਈ ਹੱਥ ਢਾਬਾ ਥੋੜਾ ਮਿਲਦਾ ਪਰ ਕਈ ਵਾਰ ਖਾਣਾ ਪੈਂਦਾ। ਕੀ ਗੱਲ ਹੈ ਕਿ ਮਜਬੂਰੀ ਇਹ ਬਣ ਜਾਂਦੀ ਹੈ ਕਿ ਅੱਗੇ ਜਾਊਂਗਾ ਤਾਂ ਟਾਈਮ ਖਰਾਬ ਹੋਊਗਾ।
ਹੁਣ ਪੰਦਰਾਂ ਮਿੰਟ ਆ ਬੱਸ ਦੇ ਵਿੱਚ ਹਨਾ, ਪੰਦਰਾਂ ਮਿੰਟ ਆ, ਪੰਦਰਾਂ ਮਿੰਟਾਂ ਦੇ ਵਿੱਚ ਅਸੀਂ ਰੋਟੀ ਖਾ ਕੇ ਨਿਕਲਣਾ, ਮਜਬੂਰੀ ਆ।
ਹਾਂ ਹਾਂ ਪੰਦਰਾਂ ਮਿੰਟਾਂ ਚ ਆਉਣਗੇ ਨਾ ਫਿਰ ਮਜ ਹਾਂ ਫਿਰ ਮਜਬੂਰੀ ਬਣ ਗਈ ਨਾ, ਮਜਬੂਰੀ ਹੈ ਨਾ
ਪਿੱਛੇ ਸਫਾਈ ਹੈਗੀ ਨਹੀਂ ਹੈਗੀ ਉਹ ਵੱਖਰੀ ਗੱਲ ਆ।
ਆ ਉਹ ਮਜਬੂਰੀ ਬਣ ਜਾਂਦੀ ਹੈ ਸਫਾਈ। ਚਲੋ ਚੱਲ ਬਾਈ ਜੀ ਸਫਾਈ ਰੱਖਿਓ, ਓਕੇ ਧੰਨਵਾਦ ਤੁਹਾਡਾ, ਮਿਹਰਬਾਨੀ। ਤਾਂ ਹਾਲਾਤ ਇਹ ਨੇ, ਹਾਲਾਤ ਬੱਤਰ। ਹਾਂਜੀ
ਉਨਾਹਠ ਜ਼ੀਰੋ ਉਨਾਨਵੇਂ ਸਤਾਨਵੇਂ ਅੱਠ ਸੌ ਗਿਆਰਾਂ ਉਨਾਹਠ ਜ਼ੀਰੋ ਉਨਾਨਵੇਂ।
ਇਹ ਇੱਕ ਨੰਬਰ ਕਿਉਂ ਬੋਲ ਰਹੇ ਹੋ?
ਮੈਂ ਮੇਰੇ ਫੋਨ ਤੇ ਪਾਈ ਨਾ।
ਅੱਛਾ ਨੰਬਰ ਇਹ ਆ ਜਾਣੇ, ਕੋਈ ਨਹੀਂ ਪਾ ਜਾਂਗੇ। ਤਾਂ ਹਾਲਾਤ ਕੀ ਨੇ ਮਹਿਤਪੁਰ ਦੇ? ਬਾਕੀ ਵੀਰੋ ਤੁਸੀਂ ਆਪਣੇ ਬਹਿਸਬਾਜ਼ੀ ਵੀ ਹੋਈ ਹੈ, ਗੁੱਸਾ ਵੀ ਆਉਂਦਾ ਜਦੋਂ ਇਹੋ ਜਿਹੇ ਹਾਲਾਤ ਬਣ ਜਾਂਦੇ ਤਾਂ ਗੁੱਸਾ ਆਉਂਦਾ। ਤੁਹਾਡੇ ਇਸ ਪ੍ਰਤੀ ਕੀ ਵਿਚਾਰ ਆ, ਮੈਨੂੰ ਆਪਣੇ ਕੀਮਤੀ ਕਮੈਂਟ ਕਰਕੇ ਜ਼ਰੂਰ ਦੱਸੋ। ਸਫਾਈ ਹੈ ਜਾਂ ਨਹੀਂ ਸੀ ਇਹ ਤੁਸੀਂ ਦੱਸ ਦਿਓ, ਮੈਂ ਨਹੀਂ ਕੁਝ ਕਹਿੰਦਾਗਾ। ਸਿਆਣੇ ਅੰਕਲ ਬਜ਼ੁਰਗਾਂ ਨਾਲ ਵੀ ਗੱਲ ਕੀਤੀ ਆ, ਪਰ ਲਗਾਤਾਰ ਅਸੀਂ ਦਿਖਾਵਾਂਗੇ, ਦੇਖਦੇ ਰਹੋ N N R news. Cameraman Sukhwinder ਨਾਲ ਹਰਦੀਪ, ਮਹਿਤਪੁਰ।